ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਾਈਸ ਪ੍ਰੈਜ਼ੀਡੈਂਟ ਸਾਹਿਬ ਧਨਖੜ ਸਾਹਿਬ ਨੇ ਅਸਤੀਫਾ ਦਿੱਤਾ ਜੀ, ਇਹਦੇ ਤੇ ਤੁਹਾਡੇ ਕੀ ਵਿਚਾਰ?
ਝੁਕਾ ਹੁਆ ਜਾਟ ਔਰ ਟੂਟੀ ਖਾਟ किसी काम के नहीं होते। ਇਹ ਸਾਡੇ ਧਨਖੜ ਸਾਹਿਬ ਜੀ ਨੇ ਇੱਕ ਵਾਰੀ ਇਹ ਗੱਲ ਕਹੀ ਸੀਗੀ।
ਹਾਂਜੀ।
ਛੇ ਅਗਸਤ ਦੋ ਹਜ਼ਾਰ ਬਾਈ ਨੂੰ ਜਦੋਂ ਉਪ ਰਾਸ਼ਟਰਪਤੀ ਪਦ ਲਈ ਵੋਟਾਂ ਪਈਆਂ ਸੀਗੀਆਂ, ਇਹਨਾਂ ਦੇ ਆਪੋਜ਼ਿਟ ਯੂਪੀਏ ਨੇ ਮਾਰਗ ਸ਼੍ਰੀਮਤੀ ਮਾਰਗਰੇਟ ਆਲਵਾ ਜੀ ਨੂੰ ਉਮੀਦਵਾਰ ਬਣਾਇਆ ਸੀ।
ਠੀਕ ਹੈ।
ਇੱਕ ਸੌ ਬਿਆਸੀ ਵੋਟਾਂ ਉਹਨਾਂ ਨੂੰ ਪਈਆਂ ਸੀ ਤੇ ਧਨਖੜ ਸਾਹਿਬ ਨੂੰ ਸੱਤ ਪੰਜ ਸੌ ਅਠਾਈ ਵੋਟਾਂ ਪਈਆਂ।
ਪੰਜ ਸੌ ਅਠਾਈ।
ਟੋਟਲ ਸੱਤ ਸੌ ਪੱਚੀ ਵੋਟਾਂ ਦੇ ਵਿੱਚੋਂ ਪੰਜ ਸੌ ਅਠਾਈ ਵੋਟਾਂ ਲੈ ਕੇ ਇਹ ਉਪ ਰਾਸ਼ਟਰਪਤੀ ਚੁਣੇ ਗਏ।
ਹਾਂਜੀ।
ਹੁਣ ਆ ਜਾਈਏ ਅਸਤੀਫਾ। ਇਹਨਾਂ ਨੇ ਅਸਤੀਫੇ ਦੇ ਵਿੱਚ ਕਾਰਨ ਲਿਖਿਆ ਹੈ ਕਿ ਮੇਰੀ ਸਿਹਤ ਠੀਕ ਨਹੀਂ ਹੈਗੀ, ਸਿਹਤ ਠੀਕ ਨਾ ਹੋਣ ਕਰਕੇ ਮੈਂ ਆਪਣਾ ਅਸਤੀਫਾ ਦੇ ਰਿਹਾ।
ਹੂੰ
ਜੇ ਕੋਈ ਸਿਹਤ ਵਾਲੀ ਗੱਲ ਹੁੰਦੀ ਤਾਂ ਉਹ ਮੌਨਸੂਨ ਸੱਤਰ ਦਾ ਪਹਿਲਾ ਦਿਨ ਕਿਉਂ ਉਹ ਅਟੈਂਡ ਕਰਦੇ?
ਹੂੰ
ਉਹ ਪਹਿਲੇ ਦਿਨ ਹੀ ਅਸਤੀਫਾ ਦਿੰਦੇ, ਕਿਉਂਕਿ ਸਿਹਤ ਇੱਕਦਮ ਤਾਂ ਵਿਗੜੀ ਨਹੀਂ ਹੈ।
ਬਿਲਕੁਲ। ਹੂੰ
ਇੱਕਦਮ ਜਦੋਂ ਇਹਨਾਂ ਦੀ ਸਿਹਤ ਵਿਗੜੀ ਸੀਗੀ, ਉਹ ਸੀ ਪੱਚੀ ਜੂਨ ਨੂੰ ਨੈਨੀਤਾਲ ਯੂਨੀਵਰਸਿਟੀ ਦੇ ਵਿੱਚ ਕੋਈ ਕਨਵੋਕੇਸ਼ਨ ਸੀ, ਉਦੋਂ ਇਹਨਾਂ ਦੇ ਦਰਦ ਹੋਇਆ ਤੇ ਉਦੋਂ ਇਹਨਾਂ ਨੂੰ ਨੈਨੀਤਾਲ ਦੇ ਹਸਪਤਾਲ ਲੈ ਗਏ, ਉੱਥੋਂ ਇਹਨਾਂ ਨੂੰ ਚੈੱਕਅਪ ਕਰਕੇ ਛੁੱਟੀ ਦਿੱਤੀ। ਉਸ ਤੋਂ ਬਾਅਦ ਫਿਰ ਨੌ ਮਾਰਚ ਨੂੰ ਇਹ ਦੁਬਾਰਾ ਸਿਹਤ ਵਿਗੜੀ ਤੇ ਇਹ ਦਾਖਲ ਹੋਏ, ਤਾਂ ਇਹਨਾਂ ਦੇ ਸਟੰਟ ਪਿਆ ਤੇ ਠੀਕ ਹੋ ਗਏ। ਉਸ ਤੋਂ ਬਾਅਦ ਛੁੱਟੀ ਮਿਲ ਗਈ ਬਾਰਾਂ ਮਾਰਚ ਨੂੰ, ਇਹਨਾਂ ਨੂੰ ਠੀਕ ਠਾਕ ਕੰਮ ਕਰ ਰਹੇ ਸੀਗੇ। ਵਿਵਾਦਾਂ ਨਾਲ ਬਹੁਤ ਤਕੜਾ ਨਾਤਾ ਰਿਹਾ ਧਨਖੜ ਸਾਹਿਬ ਦਾ। ਪਹਿਲਾਂ ਇਹ ਗਵਰਨਰ ਸੀਗੇ ਪੱਛਮੀ ਬੰਗਾਲ ਦੇ। ਇਹਨਾਂ ਨੇ ਮਮਤਾ ਬਨਰਜੀ ਨੂੰ ਉਹ ਬਾਣੀ ਪਾਇਆ, ਉਹ ਬਾਣੀ ਪਾਇਆ, ਜਿਹਦੇ ਇਨਾਮ ਵਜੋਂ ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ। ਹੁਣ ਵਾਈਸ ਪ੍ਰੈਜ਼ੀਡੈਂਟ ਇੱਕ ਬਹੁਤ ਵੱਡਾ ਮਤਲਬ ਰੁਤਬਾ ਆ, ਕਿਉਂਕਿ ਸਾਡੇ ਜਿਹੜੇ ਸਭ ਤੋਂ ਪਹਿਲਾ ਰੁਤਬਾ ਆ ਰਾਸ਼ਟਰਪਤੀ ਜੀ ਦਾ, ਉਹ ਨੰਬਰ ਇੱਕ ਮਤਲਬ ਸਾਡੇ ਦੇਸ਼ ਦੇ ਪਹਿਲੇ ਨਾਗਰਿਕ ਹੁੰਦੇ ਨੇ ਉਹ, ਤੇ ਦੋ ਨੰਬਰ ਹੁੰਦੇ ਨੇ ਉਪ ਰਾਸ਼ਟਰਪਤੀ।
ਹੂੰ ਬਿਲਕੁਲ। ਹੂੰ ਵਾਈਸ, ਬਿਲਕੁਲ।
ਅੱਜ ਤੱਕ ਜਿਹੜੇ ਉਪ ਰਾਸ਼ਟਰਪਤੀ ਹੁੰਦੇ ਨੇ ਨਾ, ਉਹ ਜਿਹੜਾ ਉੱਪਰਲਾ ਸਦਨ ਹੈ ਰਾਜ ਸਭਾ, ਉਹਦੇ ਸਭਾਪਤੀ ਹੁੰਦੇ ਨੇ।
ਹੂੰ ਹੂੰ
ਲੇਕਿਨ ਜ਼ਿਆਦਾ ਦੇਖਿਆ ਜਾਵੇ ਤਾਂ ਜਿਹੜਾ ਸਦਨ ਨੂੰ ਨਾ, ਰਾਜ ਸਭਾ ਨੂੰ ਉਪ ਸਭਾਪਤੀ ਹੀ ਚਲਾਉਂਦੇ ਨੇ।
ਬਿਲਕੁਲ।
ਪਰ ਇਹਦੇ ਵਿੱਚ ਕੀ ਸੀਗਾ, ਇਹ ਆਪ ਖੁਦ ਚਲਾਉਂਦੇ ਰਹੇ ਨੇ ਤੇ ਇਹ ਇਹ ਪਹਿਲੇ ਉਪ ਰਾਸ਼ਟਰਪਤੀ ਨੇ ਹਿੰਦੁਸਤਾਨ ਦੇ ਜਿਨ੍ਹਾਂ ਦੇ ਖਿਲਾਫ ਮਤਲਬ ਇੰਪੀਚਮੈਂਟ ਆਈ ਹੈ।
ਇੰਪੀਚਮੈਂਟ।
ਤੇ ਇਹ ਪਹਿਲੇ ਰਾਸ਼ਟਰਪਤੀ ਨੇ, ਸਾਰੇ ਯਾਨੀ ਕਿ ਜਿਹੜਾ ਵਿਰੋਧੀ ਧਿਰ ਸੀ ਉਹਨਾਂ ਨੇ ਇਹਨਾਂ ਦੇ ਖਿਲਾਫ ਮਤਾ ਲਿਆਂਦਾ।
ਹੂੰ
ਕੁਛ ਇਹਨਾਂ ਇਹ ਵੋਕਲ ਬਹੁਤ ਸੀਗੇ, ਚਰਚਾ ਦੇ ਵਿੱਚ ਹਮੇਸ਼ਾ ਬਣੇ ਰਹਿੰਦੇ ਸੀ। ਤੇ ਤੁਹਾਨੂੰ ਇੱਕ ਗੱਲ ਦਾ ਪਤਾ ਹੋਊਗਾ ਜੇ, ਜਿਹੜੇ ਸਾਡੇ ਮੋਦੀ ਜੀ ਹੈ ਨਾ, ਪ੍ਰਧਾਨ ਮੰਤਰੀ ਜੀ, ਉਹਨਾਂ ਨੂੰ ਜਿਹੜਾ ਬੰਦਾ ਕੋਈ ਜ਼ਿਆਦਾ ਚਰਚਾ 'ਚ ਰਹਿੰਦਾ ਨਾ, ਉਹ ਪਸੰਦ ਨਹੀਂ ਆਉਂਦਾ।
ਹੂੰ ਪਸੰਦ ਨਹੀਂ ਆਉਂਦਾ।
ਉਹਦੇ ਬਾਰੇ ਤੁਹਾਨੂੰ ਇੱਕ ਗੱਲ ਦੱਸਦਾ ਮੈਂ।
ਹਾਂਜੀ।
ਜਦੋਂ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਨੇ, ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਹਰ ਟੀਵੀ ਚੈਨਲ ਦੇ ਉੱਪਰ, ਹਰ ਚੈਨਲ ਦੇ ਉੱਪਰ ਮੋਦੀ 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 ਹੋ ਰਿਹਾ ਸੀਗਾ।
ਹੂੰ ਬਿਲਕੁਲ।
ਪ੍ਰਾਈਮ ਟਾਈਮ ਦੇ ਵਿੱਚ ਕੀ, ਦੂਜੇ ਸਲੋਟ ਦੇ ਵਿੱਚ ਵੀ ਮੋਦੀ ਜੀ ਦੀ ਹੀ ਫੋਟੋ ਆਉਂਦੀ ਸੀ।
ਹੂੰ
ਉਸ ਦਰਮਿਆਨ ਯਾਨੀ ਕਿ ਇਹਨਾਂ ਨੇ ਰਾਹੁਲ ਗਾਂਧੀ ਨੂੰ ਪੱਪੂ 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 ਕਹਿਣਾ ਚਾਲੂ ਕੀਤਾ ਬੀਜੇਪੀ ਨੇ, ਤੇ ਉਹਦੇ ਵਿੱਚ ਸਭ ਤੋਂ ਵੱਧ ਛਾਲ ਮਾਰੀ ਕਿਹਨੇ?
ਹੂੰ
ਇੱਕ ਸਾਡੇ ਧਾਰਮਿਕ ਗੁਰੂ ਆਸਾਰਾਮ ਜੀ।
ਆਸਾਰਾਮ ਜੀ, ਹਾਂਜੀ।
ਹਾਂ, ਆਸਾਰਾਮ ਜੀ ਨੇ ਉਹ ਹਨੇਰੀ ਲਿਆਂਦੀ, ਪੱਪੂ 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 ਪੱਪੂ। ਉਹ ਜਿਹੜਾ ਟਾਈਮ ਸੀ ਨਾ ਮੋਦੀ ਜੀ ਦਾ ਟੀਵੀ ਤੇ ਆਉਂਦਾ, ਉਹ ਆਸਾਰਾਮ ਜੀ ਖਾਣ ਲੱਗ ਗਏ।
ਹੂੰ <laughs>
ਤੇ ਹੁਣ ਮੋਦੀ ਜੀ ਨੂੰ ਕਿੱਥੋਂ ਪਸੰਦ ਆਵੇ, ਚਾਹੇ ਕੰਮ ਉਹ ਮੋਦੀ ਜੀ ਦਾ ਹੀ ਕਰ ਰਹੇ ਸੀਗੇ, ਪਰ ਮੋਦੀ ਜੀ ਨੂੰ ਕਿੱਥੋਂ ਇਹ ਵਾਰਾ ਖਾਵੇ ਵੀ ਹੈ ਯਾਰ ਮੇਰਾ ਟਾਈਮ ਕੋਈ ਹੋਰ ਬੰਦਾ ਖਾਈ ਜਾਵੇ।
ਹੂੰ ਹਾਂ।
ਮੋਦੀ ਜੀ ਨੇ ਗੁਜਰਾਤ ਦੇ ਵਿੱਚ ਇੱਕ ਐਸਾ ਗੰਦਾ ਕੇਸ ਪਵਾ ਕੇ ਗੁਜਰਾਤ ਪੁਲਿਸ ਤੋਂ ਆਸਾਰਾਮ ਨੂੰ ਚੁਕਵਾ ਲਿਆ ਇੰਦੌਰ ਤੋਂ।
ਹੂੰ
ਉਦੋਂ ਤੋਂ ਆਸਾਰਾਮ ਜੇਲ੍ਹ ਦੇ ਵਿੱਚ ਹੀ ਬੰਦ ਹੈ।
ਹਾਂ, ਫਿਲਹਾਲ ਵੀ ਬੰਦ ਹੀ ਨੇ।
ਉਹ ਆਪਦੇ ਵੱਲੋਂ ਤਾਂ ਮੋਦੀ ਜੀ ਦਾ ਖੈਰਖਵਾਹ ਬਣ ਰਿਹਾ ਸੀਗਾ ਵੀ ਮੈਂ ਮੋਦੀ ਦੇ ਸਭ ਤੋਂ ਨੇੜੇ ਹੋਵਾਂ, ਉਹ ਸਭ ਤੋਂ ਵੱਧ ਪੱਪੂ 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 ਕਰ ਰਿਹਾ ਸੀਗਾ।
ਹੂੰ ਹੂੰ ਹੂੰ
ਪਰ ਮੋਦੀ ਜੀ ਨੇ ਐਸਾ ਉਹਦਾ ਯਾਨੀ ਕਿ ਉਹਦੀ ਗਠੜੀ ਬੰਨ੍ਹ ਕੇ ਉਹ ਸਿੱਟੀ ਜੇਲ੍ਹ 'ਚ।
ਹੂੰ
ਉਹ ਮਤਲਬ ਆ ਗਿਆਰਾਂ ਸਾਲ ਹੋ ਗਏ ਜੇਲ੍ਹ 'ਚ ਧੱਕੇ ਖਾਂਦੇ ਨੂੰ।
ਹੂੰ ਸਹੀ ਗੱਲ ਹੈ।
ਇੱਦਾਂ ਹੀ ਧਨਖੜ ਸਾਹਿਬ ਵੀ ਕਦੇ ਜੱਜਾਂ ਦੇ ਖਿਲਾਫ, ਸੁਪਰੀਮ ਕੋਰਟ ਦੇ ਜੱਜਾਂ ਦੇ ਖਿਲਾਫ, ਮਤਲਬ ਇਹ ਕਹਿੰਦੇ ਸੀਗੇ ਜੀ, ਮਤਲਬ ਚੀਫ ਜਸਟਿਸ ਕਹਿੰਦੇ ਸੀਗੇ ਵੀ ਦੇਸ਼ ਸੰਵਿਧਾਨ ਨਾਲ ਚੱਲਦਾ, ਸੰਵਿਧਾਨ ਸਭ ਤੋਂ ਉੱਪਰ ਹੈ। ਲੇਕਿਨ ਇਹ ਕਹਿੰਦੇ ਸੀ ਨਾ, ਸੰਸਦ ਦੇ ਉੱਪਰ ਕੁਝ ਨਹੀਂ ਹੈਗਾ,
ਸੰਸਦ ਤੋਂ ਉੱਤੇ ਕੁਛ ਨਹੀਂ।
ਵੀ ਸਾਰਾ ਜੇ ਅਸੀਂ ਸੰਸਦ ਹੀ ਕਾਨੂੰਨ ਬਣਾਉਂਦੀ ਆ ਤਾਂ ਫਿਰ ਸੰਸਦ ਉੱਪਰ ਹੋਈ, ਜਦ ਕਿ ਸਾਰਾ ਦੇਸ਼ ਸੰਵਿਧਾਨ ਨਾਲ ਚੱਲਦਾ।
ਹੂੰ
ਇਹਦੇ 'ਚ ਕੀ ਹੈ, ਫਿਰ ਬੀਜੇਪੀ ਨੂੰ ਨਾ ਇਹਨਾਂ ਨੂੰ ਡਿਫੈਂਡ ਕਰਨਾ ਪੈਂਦਾ ਸੀਗਾ, ਕਿਉਂਕਿ ਵਿਰੋਧੀਆਂ ਨੂੰ ਮੌਕਾ ਮਿਲ ਜਾਂਦਾ ਸੀਗਾ।
ਹੂੰ
ਮੌਕਾ ਮਿਲਣ ਕਰਕੇ ਫਿਰ ਸਾਰਾ ਬੀਜੇਪੀ ਇਹਨਾਂ ਨੂੰ ਡਿਫੈਂਡ ਕਰਨ ਲੱਗ ਜਾਂਦੀ ਸੀ। ਇਹ ਇਹ ਕਈ ਵਾਰੀ ਮਤਲਬ ਇੱਦਾਂ ਇਹ ਬੋਲਦੇ ਰਹੇ। ਪਿੱਛੇ ਜੇ ਇਹ ਇੱਕ ਜੈਪੁਰ ਦੇ ਵਿੱਚ ਕਨਵੋਕੇਸ਼ਨ ਸੀਗੀ ਗਵਰਨਰ ਸਾਹਿਬ ਦੀ, ਉੱਥੇ ਇਹ ਗਏ ਸੀਗੇ ਚੀਫ ਗੈਸਟ ਬਣ ਕੇ। ਉੱਥੇ ਇਹਨਾਂ ਨੇ ਜਿਹੜਾ ਹੁਣ ਕ੍ਰਿਸ਼ੀ ਮੰਤਰੀ ਨੇ ਨਾ, ਉਹਨਾਂ ਨੂੰ ਕਿਸਾਨਾਂ ਦੇ ਬਿੱਲਾਂ ਬਾਰੇ ਵੀ ਗੱਲ ਕੀਤੀ ਵੀ ਜਿਹੜੇ ਉਹ ਬਿੱਲ ਵਾਪਸ ਹੋਏ ਨੇ ਉਹ ਲਾਗੂ ਕਿਉਂ ਨਹੀਂ ਹੋ ਰਹੇ, ਤੁਸੀਂ ਕਿਸਾਨਾਂ ਨੂੰ ਮਤਲਬ ਕਿਉਂ ਇੱਦਾਂ ਮਤਰੇਆ ਸਲੂਕ ਕਰਦੇ ਹੋ। ਉਹਦੇ ਬਾਰੇ ਵੀ ਇਹਨਾਂ ਨੇ ਕੋਈ ਬਿਆਨ ਬੂਨ ਦਿੱਤੇ। ਉਦੋਂ ਵੀ ਵਿਰੋਧੀ ਧਿਰ ਨੇ ਬਹੁਤ ਚੱਕਿਆ ਮੁੱਦੇ ਨੂੰ ਅਤੇ ਫਿਰ ਬੀਜੇਪੀ ਨੂੰ ਇਹਨਾਂ ਨੂੰ ਡਿਫੈਂਡ ਕਰਨਾ ਪਿਆ। ਹੁਣ ਜਿਹੜਾ ਕੱਲ੍ਹ ਕੀ ਹੋਇਆ, ਉੱਥੇ ਜਦੋਂ ਬੋਲਦੇ ਸੀਗੇ ਇਹ ਜਿਹੜੇ ਜੇਪੀ ਨੱਡਾ ਜੀ, ਜੇਪੀ ਨੱਡਾ ਜੀ ਕਹਿੰਦੇ ਵੀ ਜੋ ਕੁਝ ਮੈਂ ਕਹਿ ਰਿਹਾ ਨਾ ਉਹ ਜਾਊਗਾ ਮਤਲਬ ਰਿਕਾਰਡ ਤੇ, ਜੋ ਤੁਸੀਂ ਕਹਿ ਰਹੇ ਹੋ ਉਹ ਨਹੀਂ ਜਾਊਗਾ।
ਨੱਡਾ ਸਾਹਿਬ, ਹੂੰ ਹੂੰ
ਯਾਰ ਕਿੱਡੀ ਬੇਇੱਜ਼ਤੀ ਹੈ, ਇੱਕ ਜਿਹੜਾ ਸਭਾਪਤੀ ਆ ਉਹ ਆਸਣ ਦਾ ਮਾਲਕ ਹੈ ਜਿਹੜਾ, ਉਹਦੀ ਗੱਲ ਨਹੀਂ ਜਾਊਗੀ ਤੇ ਇੱਕ ਨੱਡਾ ਕਿਉਂ ਬੋਲ ਰਿਹਾ? ਉਸ ਇੱਕ ਇਹਨਾਂ ਨੇ ਨਾ ਜਿਹੜੀ ਮਤਲਬ ਕੀ ਕਹਿੰਦਾ ਬਿਜ਼ਨਸ ਐਡਵਾਈਜ਼ਰੀ ਦੀ ਮੀਟਿੰਗ ਸੱਦੀ ਸੀਗੀ ਵੀ ਆਪਾਂ ਸੈਸ਼ਨ ਚਲਾਉਣਾ, ਸਾਰਿਆਂ ਨੂੰ ਬੁਲਾਇਆ ਜਾਂਦਾ ਵੀ ਸੈਸ਼ਨ ਕਿੱਦਾਂ ਚਲਾਉਣਾ, ਉਹਦੇ 'ਚ ਸਲਾਹ ਕੀਤੀ ਜਾਂਦੀ ਹੈ। ਉਹ ਵਿਰੋਧੀ ਧਿਰ ਵਾਲੇ ਸਾਰੇ ਪਹੁੰਚ ਗਏ ਤੇ ਹੁਣ ਸਭ ਤੋਂ ਵੱਧ ਜ਼ਰੂਰੀ ਹੁੰਦਾ ਸੰਸਦੀ ਮੰਤਰੀ ਕਿਰਨ ਰਿਜੀਜੂ ਹੈ ਜਿਹੜੇ ਬੀਜੇਪੀ ਦੇ, ਉਹਨਾਂ ਦਾ ਪਹੁੰਚਣਾ ਸਭ ਤੋਂ ਵੱਧ ਜ਼ਰੂਰੀ ਹੁੰਦਾ ਕਿਉਂਕਿ ਸੰਸਦ ਦੀ ਕਾਰਵਾਈ ਹੈ ਜਿਹੜੀ ਉਹਨਾਂ ਨੇ ਦੇਖਣੀ ਹੁੰਦੀ ਹੈ। ਨਾ ਕਿਰਨ ਰਿਜੀਜੂ ਪਹੁੰਚਿਆ ਤੇ ਨਾ ਹੀ ਜੇਪੀ ਨੱਡਾ ਪਹੁੰਚਿਆ,
ਹੂੰ ਅੱਛਾ,
ਕਿਉਂਕਿ ਵਿਰੋਧੀ ਧਿਰ ਦੇ ਉਹ ਆਪਣਾ ਸੱਚ ਉਹਦੇ ਆਗੂ ਨੇ ਉਹ ਰਾਜ ਸਭਾ 'ਚ ਨੱਡਾ ਜੀ, ਤੇ ਨਾ ਹੀ ਉਹ ਪਹੁੰਚੇ ਨੇ।
ਹੂੰ
ਇਹਨਾਂ ਨੂੰ ਬੜਾ ਆਪਦੇ ਆਪ ਨੂੰ ਬੇਇੱਜ਼ਤੀ ਮਹਿਸੂਸ ਕੀਤੀ ਇਹਨਾਂ ਨੇ ਵੀ ਯਾਰ ਇੱਕ ਤਾਂ ਮੈਨੂੰ ਇੰਨੀ ਗੱਲ ਕਹਿਤੀ ਵੀ ਜੋ ਮੈਂ ਕਹਿ ਰਿਹਾ ਉਹ ਆਊਗਾ ਤੇ ਜੋ ਤੁਸੀਂ ਕਹਿ ਰਹੇ ਹੋ ਉਹ ਰਿਕਾਰਡ ਤੇ ਨਹੀਂ ਹੋਊਗਾ, ਤੇ ਹੁਣ ਇਹ ਦੋਨੇ ਬੰਦੇ ਨਹੀਂ ਆਏ, ਇਹ ਚੱਕਰ ਕੀ ਹੈ?
ਹੂੰ ਉਹ ਰਿਕਾਰਡ। ਹੂੰ ਹੂੰ ਹੂੰ
ਇਹਨਾਂ ਨੇ ਫਿਰ ਪ੍ਰਧਾਨ ਮੰਤਰੀ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਦੱਸਾਂ ਵੀ ਭਾਈ ਇਹ ਕੀ ਚੱਲ ਰਿਹਾ, ਇਹ ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰ ਰਹੇ ਹੋ।
ਹੂੰ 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 ਬਿਲਕੁਲ।
ਉਹ ਪ੍ਰਧਾਨ ਮੰਤਰੀ ਨੇ ਕਹਿੰਦੇ ਵੀ ਇਹਨਾਂ ਦੀ ਗੱਲ ਨਹੀਂ ਸੁਣੀ,
ਅੱਛਾ ਜੀ।
ਉਹ ਇਹਨਾਂ ਨਾਲ ਉਹਨਾਂ ਨੇ ਰਾਬਤਾ ਹੀ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਸੰਸਦ ਭਵਨ ਦੇ ਵਿੱਚ ਪ੍ਰਧਾਨ ਮੰਤਰੀ ਦਾ ਵੀ ਦਫ਼ਤਰ ਹੁੰਦਾ, ਗ੍ਰਹਿ ਮੰਤਰੀ ਦਾ ਵੀ ਆਫਿਸ ਹੁੰਦਾ।
ਹੂੰ ਬਿਲਕੁਲ।
ਆਨਣ ਫਾਨਣ ਉਹਨਾਂ ਨੇ ਦੁਪਹਿਰ ਤੋਂ ਬਾਅਦ ਆਪਣੇ ਮੀਟਿੰਗਾਂ ਸੱਦੀਆਂ, ਸਾਰੇ ਵੱਡੇ ਵੱਡੇ ਜਿਹੜੇ ਲੀਡਰ ਨੇ, ਜੇ ਪੀ ਨੱਡਾ ਹੋ ਗਿਆ, ਅਮਿਤ ਸ਼ਾਹ ਜੀ ਹੋ ਗਏ, ਰਾਜਨਾਥ ਸਿੰਘ ਹੋ ਗਏ, ਜਿਹੜੇ ਵੱਡੇ ਮਤਲਬ ਕੈਬਨਿਟ ਮਿਨਿਸਟਰ ਨੇ, ਸਾਰਿਆਂ ਨੂੰ ਆਪਦੇ ਆਫਿਸ 'ਚ ਬੁਲਾਇਆ, ਗੱਲਾਂ ਬਾਤਾਂ ਕੀਤੀਆਂ।
ਹੂੰ
ਫਿਰ ਉਸ ਤੋਂ ਬਾਅਦ ਅਮਿਤ ਸ਼ਾਹ ਜੀ ਨੇ ਆਪਣੇ ਆਫਿਸ ਦੇ ਵਿੱਚ ਸਾਰੇ ਬੁਲਾਏ।
ਹੂੰ
ਮਤਲਬ ਜਿਹੜੀ ਮੈਂ ਗੱਲ ਤੁਹਾਨੂੰ ਕਹੀ ਹੈ, ਜਿਹੜੀ ਇੱਕ ਵਾਰੀ ਇਹਨਾਂ ਨੇ ਗੱਲ ਕਹੀ ਸੀ, ਝੁਕਾ ਹੁਆ ਜਾਟ ਔਰ ਟੂਟੀ ਖਾਟ ਕਿਸੇ ਕਾਮ ਕੇ ਨਹੀਂ ਹੋਤੇ।
ਹੂੰ
ਇਹਨਾਂ ਨੂੰ ਜਦੋਂ ਸਮਝ ਲੱਗ ਗਈ ਵੀ ਇਹ ਤਾਂ ਕੰਮ ਸਹੀ ਨਹੀਂ, ਇਹਨਾਂ ਨੇ ਸ਼ਾਮ ਨੂੰ ਕੀ ਨੌ ਵਜੇ ਆਪਦਾ ਇੱਕ ਪੋਸਟ ਪਾਤੀ ਕਿ ਮੈਂ ਆਪਦਾ ਅਸਤੀਫਾ ਦੇ ਰਿਹਾ, ਤੇ ਉਹਦਾ ਬੜਾ ਹੜਕੰਪ ਮਚਿਆ ਵੀ ਆਹ ਕੀ ਹੋ ਗਿਆ।
ਹੂੰ ਹੂੰ ਹੂੰ
ਕਿਉਂਕਿ ਦੇਖੋ ਜੇ ਆਪਾਂ ਸਿਹਤ ਕਾਰਨਾਂ ਕਰਕੇ ਅਸਤੀਫਾ ਦਈਏ ਨਾ, ਤਾਂ ਇਹਨਾਂ ਨੂੰ ਫਿਰ ਉਹ ਜਿਹੜਾ ਸੰਸਦ ਸੱਤਰ ਦਾ ਪਹਿਲਾ ਦਿਨ ਹੈ ਉਹ ਵੀ ਅਟੈਂਡ ਨਹੀਂ ਸੀ ਕਰਨਾ ਚਾਹੀਦਾ।
ਹੂੰ
ਇਹ ਪਹਿਲਾਂ ਸਵੇਰੇ ਹੀ ਦੇ ਦਿੰਦੇ ਅਸਤੀਫਾ, ਜਾਂ ਫਿਰ ਜਾਂ ਸੰਸਦ ਸੱਤਰ ਜਿੰਨਾ ਚੱਲਣਾ ਸੀਗਾ ਅਗਸਤ ਤੱਕ ਤੇ ਪੂਰਾ ਕਰਦੇ ਤੇ ਉਸ ਤੋਂ ਬਾਅਦ ਅਸਤੀਫਾ ਦਿੰਦੇ।
ਬਿਲਕੁਲ ਬਿਲਕੁਲ ਅ, ਗੱਬੇ ਜੇ ਨਹੀਂ ਹੋਣਾ ਚਾਹੀਦਾ ਜੀ।
ਤੇ ਹਾਂ, ਇਹ ਹੁਣ ਇਹਦੇ ਵਿੱਚ ਕਈ ਨੈਸ਼ਨਲ ਮੀਡੀਆ ਵਾਲੇ ਇਹ ਵੀ ਦੇਖਦੇ ਨੇ, ਕਿਉਂਕਿ ਇਹਨਾਂ ਨੇ ਵੀ ਪਝੱਤਰ ਸਾਲ ਦੇ ਹੋ ਜਾਣਾ
ਪਚੱਤਰ।
ਆ ਹੁਣ ਧਨਖੜ ਸਾਹਿਬ ਨੇ।
ਹੂੰ
ਤੇ ਉਧਰੋਂ ਫਿਰ ਆਰ ਐਸ ਐਸ ਦੇ ਮੁਖੀ ਮੋਹਨ ਭਾਗਵਤ ਨੇ ਵੀ ਇੱਕ ਬਿਆਨ ਦਿੱਤਾ ਸੀ ਵੀ ਜੇ ਪਝੱਤਰਵੇਂ ਜਨਮ ਦਿਨ ਤੇ ਤੁਹਾਨੂੰ ਕੋਈ ਵਧਾਈ ਦੇਵੇ ਤਾਂ ਖੁਸ਼ ਹੋਣ ਦੀ ਲੋੜ ਨਹੀਂ, ਤੁਹਾਡੇ ਰਿਟਾਇਰ ਹੋਣ ਦਾ ਸਮਾਂ ਆ ਗਿਆ।
ਠੀਕ ਹੈ ਜੀ। ਹੂੰ
ਤੇ ਇਹ ਹੁਣ ਪ੍ਰਧਾਨ ਮੰਤਰੀ ਦੇ ਉੱਪਰ ਯਾਨੀ ਕਿ ਇੱਕ ਪ੍ਰੈਸ਼ਰ ਬਿਲਡ ਦਾ ਵੀ ਕੁਛ ਸੋਚ ਸਕਦੇ ਹਾਂ ਕੀ ਆ, ਕਿਉਂਕਿ ਫਿਰ ਉਹਨੇ ਤਾਂ ਆਪਦੀ ਨਾ ਜੱਟਾਂ ਵਾਲੀ ਗੱਲ ਦਿਖਾਤੀ ਅਸਤੀਫਾ ਦੇ ਕੇ ਵੀ ਝੁਕਾ ਹੁਆ ਜਾਟ ਔਰ ਟੂਟੀ ਖਾਟ ਕਿਸੇ ਕੰਮ ਕੇ ਨਹੀਂ ਹੁੰਦੇ।
ਹੂੰ ਹੂੰ ਕੰਮ ਕੇ ਨਹੀਂ
ਆ ਇਹਦੇ ਪਿੱਛੇ ਕਾਰਨ ਆ ਅਸਤੀਫੇ ਦਾ। ਬਾਕੀ ਹੋ ਸਕਦਾ ਹੋਰ ਵੀ ਕੋਈ ਪਿੱਛੇ ਕਾਰਨ ਹੋਵੇ।
ਕਾਰਨ ਹੋਣ। ਹਾਂਜੀ,
ਹਾਂ, ਬਾਕੀ ਜੇ ਜੋ ਲੱਗਦਾ ਆਪਾਂ ਨੂੰ
ਜੋ ਦਿਖਿਆ ਕਿ ਹੁਣ ਤੱਕ ਜਿਹੜਾ ਜੇਪੀ ਨੱਡਾ ਜੀ ਦਾ ਬਿਆਨ ਰਿਹਾ ਹੁਣ ਤੱਕ ਤੇ ਹੋਰ ਗੱਲਾਂ ਨੂੰ ਦੇਖ ਕੇ।
ਉਹ ਉਸ ਹਿਸਾਬ ਨਾਲ ਤਾਂ ਇਹਦਾ ਮਤਲਬ ਜਿਹੜੇ ਕਾਰਨ ਨੇ ਨਾ ਇਹੀ ਲੱਗਦੇ।
ਠੀਕ ਹੈ ਜੀ, ਬਣਦਾ ਵੀ ਆਹੀ ਹੈ ਜੋ ਦਿਖ ਰਿਹਾ ਹਾਲੇ ਤੱਕ, ਹਨਾ ਜੀ?
ਹਾਂਜੀ,
ਤੇ ਅੱਜ ਦਾ ਸ਼ੋਅ ਆਪਾਂ ਉਰੀ ਵਾਈਂਡ ਅਪ ਕਰਦੇ ਹਾਂ ਜੀ। ਸਰੋਤਿਆਂ ਦੇ ਲਈ ਇਜਾਜ਼ਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।